ਗਿਆ। ਤੂੰ ਸਾਨੂੰ ਐਂ ਕਹਿ ਗਿਆ, ਤੂੰ ਕੌਣ ਹੁੰਨਾ ਵੀਡੀਓ ਨੂੰ ਰੋਕਣ ਵਾਲਾ? ਤੂੰ ਕੌਣ ਹੁੰਨਾ ਸਾਨੂੰ ਐਂ ਕਹਿਣ ਵਾਲਾ? ਤੇ ਫਿਰ ਅੱਜ ਕਿੱਥੇ ਲੁਕ ਗਏ? ਅੱਜ ਕਿੱਥੇ ਗਿਆ ਉਹਨਾਂ ਦਾ ਇਲਮ? ਅੱਜ ਕਿੱਥੇ ਗਿਆ ਬਾਬਾ ਫਿਰ ਉਹਨਾਂ ਦਾ? ਜਿਹੜਾ ਪੀਰ ਨੂੰ ਮੰਨਦਾ, ਉਹਨੂੰ ਡਰ ਕਾਹਦਾ? ਉਹਨੂੰ ਤਾਂ ਡਰ ਹੋਣਾ ਹੀ ਨਹੀਂ ਚਾਹੀਦਾ। ਅੱਜ ਇੱਕ ਮਨਪ੍ਰੀਤ ਬਾਬੇ ਦੇ ਚੋਲੇ ਤੋਂ ਡਰਦੇ ਨੇ, ਆਪਣੇ ਵਰਗਿਆਂ ਤੋਂ ਨਹੀਂ ਡਰਦੇ ਸੀ। ਬਾਬੇ ਮਨਪ੍ਰੀਤ ਦੇ ਗੁਰੂਆਂ ਦਾ ਚੋਲਾ ਪਾਇਆ ਹੋਇਆ ਹੈ, ਸਿਰਫ ਉਹ ਚੀਜ਼ ਤੋਂ ਡਰਦੇ ਨੇ। ਬਾਬਿਆਂ ਤੇ ਪਰਚੇ ਹੋਣ ਲੱਗੇ, ਬਾਬਿਆਂ ਦੀਆਂ ਸਾਰੀਆਂ ਗੱਲਾਂ ਮੂਹਰੇ ਆ ਗਈਆਂ। ਜੇ ਕਰੀਆਂ ਸੀ ਤਾਂ, ਜੇ ਸਰਕਾਰ ਦੀ ਬੇਅਦਬੀ ਕਰੀ ਸੀ ਤਾਂ ਸਰਕਾਰ ਅੱਜ ਪੀਰ ਉਹਨਾਂ ਦੀ ਬੇਅਦਬੀ ਕਰੀ ਜਾਂਦੇ ਨੇ ਵੱਡੇ ਬਾਬਿਆਂ ਦੀ, ਜੇ ਉਹ ਬਾਬੇ ਕਹਾਉਂਦੇ ਸੀਗੇ। ਇਲਮ ਕਰੋ, ਇਲਮ, ਗੁਰਬਾਣੀ ਦਾ ਅਮਲ ਕਰੋ, ਉਹਦੇ ਰਾਹ ਤੇ ਚੱਲੋ, ਕੁਰਾਨ ਸ਼ਰੀਫ ਦੇ ਰਾਹ ਤੇ ਚੱਲੋ। ਕੁਰਾਨ ਸ਼ਰੀਫ ਕਹਿੰਦਾ ਹੈ ਵੀ ਤੁਸੀਂ ਗਲਤ ਕੰਮ ਕਰੋ। ਗੁਰੂ ਪੀਰਾਂ ਨੇ ਅੱਜ ਤੱਕ ਗਲਤ ਕੰਮ ਕਰੇ ਸੀ ਸਰਕਾਰਾਂ ਨੇ? ਉਹਨਾਂ ਨੇ ਝੂਠ ਮਾਰੇ ਸੀ? ਆਪਾਂ ਦਿਨ ਵਿੱਚ ਦੀ 1000 ਵਾਰੀ ਝੂਠ ਮਾਰਦੇ ਹਾਂ ਇਸ ਜੀਭ ਚੋਂ, 1000 ਵਾਰੀ ਗੰਦੀ ਨਿਗਾਹ ਝਾਕਦੇ ਹਾਂ, 1000 ਵਾਰੀ ਆਪਾਂ ਚੁਗਲੀ ਕਰਦੇ ਹਾਂ, ਤੇ ਆਪਣੇ ਚ ਬਾਬਾ ਆਊਗਾ, ਆਪਣੇ ਚ ਪੀਰ ਆਉਣਗੇ? ਜਿਹੜਾ ਝੂਠ ਮਾਰਦਾ, ਉਹ ਝੂਠ ਮਾਰਦੇ ਸੀ, ਉਹ ਪਾਕ ਪਵਿੱਤਰ ਸੀਗੇ। ਇੱਕ ਲੇਡੀਜ਼, ਉਸਦੇ ਘਰ ਕਿਸ ਦੇ ਬੱਚਾ ਹੋਣ ਵਾਲਾ ਹੈ, 2 ਕਿਲੋ ਦਾ ਬੱਚਾ ਹੁੰਦਾ, ਉਹ 1.5 ਕਿਲੋ ਦਾ ਬੱਚਾ ਹੁੰਦਾ, ਤੇ ਉਸ ਟਾਈਮ ਆਪਾਂ ਰੱਬ ਮੂਹਰੇ ਦੁਆ ਕਰਦੇ ਹੁੰਦੇ ਆ ਵੀ ਮਾਲਕਾ, ਇਹਦੇ ਹੱਡ ਛੁਡਾ ਦੇ। ਤੇ ਇੱਕ ਬਾਬਾ ਆ ਜੇ, ਕੋਟਲਾ ਆ ਜੇ ਉਹਦੇ ਵਿੱਚ ਜਾਂ ਲਾਲਾਂ ਵਾਲਾ ਆ ਜੇ, ਤੇ ਉਹਦਾ ਹਾਲ ਕੀ ਹੋਊਗਾ? ਇਹ ਚੀਜ਼ਾਂ ਨੂੰ ਛੱਡ ਦਿਓ। ਪੀਰਾਂ ਦਾ ਨਾ ਤੁਸੀਂ ਪੀਰਾਂ ਨੂੰ ਪਖੰਡਬਾਜ਼ ਕਹਾਓ, ਆਪਦੇ ਬਜ਼ੁਰਗਾਂ ਦੀ ਸੇਵਾ ਕਰੋ, ਸਰਕਾਰਾਂ ਦੀ ਸੇਵਾ ਕਰੋ, ਆਪਦੀ ਗੱਦੀ ਚਲਾਓ, ਸਿੱਧੀ ਚਲਾਓ, ਗਲਤ ਕੰਮ ਛੱਡੋ। ਕਿਉਂ ਬੇਅਦਬੀ ਕਰਾਈ ਹੈ? ਕਿਉਂ ਆਪਦੀਆਂ ਬਦਨਾਮੀਆਂ ਕਰਾਈਆਂ ਨੇ? ਇਹ ਚੀਜ਼ਾਂ ਤੋਂ ਰਾਹਤ ਪਾਓ। ਸਾਰਿਆਂ ਨੂੰ ਇਹੀ ਬੇਨਤੀ ਹੈ, ਹੱਥ ਬੰਨ੍ਹ ਕੇ ਆਪਦੇ ਦਰਬਾਰ ਚਲਾਓ, ਤੁਹਾਡਾ ਦਰਬਾਰ ਕੋਈ ਨਹੀਂ ਰੋਕਣ ਵਾਲਾ ਜੰਮਿਆ। ਇਹ ਸਰਕਾਰਾਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਪੀੜ੍ਹੀਆਂ ਤੋਂ ਚੱਲਦਾ ਆ ਰਹੇ ਨੇ ਦਰਬਾਰ, ਤੇ ਅੱਜ ਦੇ ਟਾਈਮ 'ਚ ਜੇ ਕੋਈ ਕਹੇ ਵੀ ਬੰਦ ਹੋ ਜਾਣਗੇ, ਇਹ ਬੰਦ ਨਹੀਂ ਹੁੰਦੇ ਤੇ ਨਾ ਕੋਈ ਬੰਦ ਕਰਾਉਣ ਵਾਲਾ ਹੈਗਾ। ਪਰ ਹੱਕ ਸੱਚ ਦੀ, ਹੱਕ ਸੱਚ ਦੀ ਫਕੀਰੀ ਕਰੋ, ਹੱਕ ਸੱਚ ਦਾ ਆਪਦਾ ਹਾਅ ਦਾ ਨਾਅਰਾ ਮਾਰੋ। ਤੁਹਾਨੂੰ ਇਹੀ ਬੇਨਤੀ ਹੈ ਸਾਰਿਆਂ ਨੂੰ ਵੀ ਆਪਦੀ ਜੋ ਵੀ ਕੋਈ ਸੰਗਤ ਆਉਂਦੀ ਹੈ ਜਾਂ ਕੋਈ ਬਾਬਾ ਸੇਵਾਦਾਰ ਹੈ, ਉਹ ਆਪਦੇ ਹੱਕ ਸੱਚ ਤੇ ਚੱਲੋ, ਸੰਗਤ ਨੂੰ ਵੀ ਸਿੱਧੇ ਰਾਹ ਪਾਓ। ਜੇ ਕੋਈ ਸੰਗਤ ਗਲਤ ਤੁਹਾਡੇ ਕੋਲੇ ਕੋਈ ਕਹਿ ਕੇ ਆਉਂਦਾ ਹੈ ਵੀ ਅਸੀਂ ਆਹ ਕਰਾਉਣਾ, ਉਹਨੂੰ ਸਿੱਧੇ ਰਾਹ ਪਾਓ, ਉਹਨੂੰ ਗੁੰਮਰਾਹ ਨਾ ਕਰੋ। ਤੁਹਾਨੂੰ ਇਹੀ ਬੇਨਤੀ ਹੈ ਸਾਰਿਆਂ ਨੂੰ ਹੱਥ ਬੰਨ੍ਹ ਕੇ ਵੀ ਇਹ ਚੀਜ਼ ਤੇ ਚੱਲੋ। ਤੇ ਸਾਡੇ ਵੱਲੋਂ ਦੁਬਾਰਾ ਫੇਰ ਸਾਡੇ ਰਿਸਪੈਕਟਡ ਬਾਬਾ ਚੈਨੀ ਜੀ, ਸਾਡੇ ਸੁਨਾਮ ਤੋਂ ਤਰਸੇਮ ਜੀ ਪ੍ਰਧਾਨ, ਤਰਸੇਮ ਨੂੰ ਪੁੱਛ ਕੇ ਦੇਖੋ ਤੁਸੀਂ, ਆਹ ਤਰਸੇਮ ਖੜਿਆ ਹੈ। ਸੰਗਰੂਰ ਜ਼ਿਲ੍ਹੇ 'ਚ ਆ ਕੇਜੇ ਜੀ ਵੀ, ਕੇਜੇ ਖਾਨ ਵੀ ਬੈਠਾ ਹੈ। ਪਰਸੋਂ ਡਿਬੇਟ ਆਈ ਹੈ ਕੇਜੇ ਦੀ, ਕਹਿੰਦਾ ਸਾਡੇ ਪ੍ਰੋਗਰਾਮ ਚੱਲਣ ਲੱਗ ਗਏ। ਜੋ ਇਹਨਾਂ ਨੇ ਇਕੱਠੇ ਹੋ ਕੇ ਯੂਨਿਟ ਬਣਾਈ ਹੈ, ਸਰਕਾਰ ਦੇ ਨਾਂ ਤੇ ਰਾਹ ਤੇ ਤੁਰੇ ਨੇ, ਤਾਂ ਅੱਜ ਘਰ ਘਰ ਦੁਬਾਰੇ ਦੀਵਾਨ ਚੱਲਣ ਲੱਗ ਗਏ। ਕੋਈ ਨਹੀਂ ਬੰਦ ਹੁੰਦਾ, ਪਰ ਹੱਕ ਸੱਚ ਤੇ ਚੱਲੋ। ਸਾਰਿਆਂ ਨੂੰ ਇਹੀ ਬੇਨਤੀ ਹੈ ਸਾਡੀ, ਹੱਥ ਬੰਨ੍ਹ ਕੇ ਬੇਨਤੀ ਹੈ, ਹੱਕ ਸੱਚ ਦਾ ਨਾਅਰਾ ਮਾਰੋ। ਇਹੀ ਇੰਨੀ ਕੁ ਗੱਲ ਅਸੀਂ ਬੋਲਣਾ ਚਾਹੁੰਦੇ ਸੀ। ਤੇ ਬਾਬਾ ਮਜੀਦ ਜੀ, ਤੁਹਾਨੂੰ ਦੁਬਾਰਾ ਤੋਂ ਫੇਰ ਸਾਡੀ ਇਲਾਹੀ ਦਰਬਾਰ ਸੋਸਾਇਟੀ ਕੰਨੀਓਂ ਲੱਖ ਲੱਖ ਮੁਬਾਰਕਾਂ ਭੰਡਾਰੇ ਦੀਆਂ। ਤੇ ਸਾਰੇ ਸਾਜੀਆਂ ਨੂੰ ਵੀ ਜੀ, ਤੁਹਾਨੂੰ ਵੀ ਬੇਨਤੀ ਹੈ ਕੇਜੇ ਜੀ, ਅੱਜ ਤੋਂ ਬਾਅਦ ਕੋਈ ਵੀ ਬਾਬਾ ਛਿੱਕੇ ਚੱਕਦਾ ਹੈ, ਪੈਰਾਂ ਥੱਲੇ ਲਾਉਂਦਾ ਹੈ ਪੀਰ ਦੇ, ਤੁਸੀਂ ਗੁੱਟ ਫੜ ਸਕਦੇ ਹੋ। ਜਿਹੜਾ ਤੁਹਾਨੂੰ ਰੋਕੂਗਾ, ਤੁਹਾਨੂੰ ਤੁਰੰਤ ਪ੍ਰਸ਼ਾਸਨ ਵੀ ਆਊਗਾ। ਰਾਤ ਨੂੰ ਤੁਹਾਨੂੰ 1 ਵਜੇ ਪੁਲਿਸ ਦੀ ਲੋੜ ਪਊਗੀ, ਤੁਹਾਨੂੰ ਉਹ ਵੀ ਮਿਲੂਗੀ। ਬਾਬੇ ਦਾ ਤੁਸੀਂ ਹੱਥ ਫੜ ਸਕਦੇ ਹੋ, ਬਾਬੇ ਤੋਂ ਤੁਸੀਂ ਪੁੱਛ ਸਕਦੇ ਹੋ। ਪਹਿਲਾਂ ਸਾਰੇ ਸਾਜੀ ਵੀ ਡਰ ਜਾਂਦੇ ਸੀਗੇ, ਆਪਾਂ ਵੀ ਡਰ ਜਾਂਦੇ ਸੀ ਵੀ ਇਹਦਾ ਕੀ ਪਤਾ ਕੀ ਬੋਲ ਜੂ, ਪਰ ਅੱਜ ਤੋਂ ਬਾਅਦ ਤੁਸੀਂ ਪੀਰਾਂ ਦੇ ਦਰਬਾਰ 'ਚ ਬੈਠੇ ਹੋ, ਤੁਹਾਨੂੰ ਪੀਰਾਂ ਦੇ ਰਾਹ ਤੇ ਡਰਨਾ ਨਹੀਂ ਚਾਹੀਦਾ, ਚਾਹੇ ਤੁਹਾਡੀ ਜਾਨ ਦੇ, ਤੁਹਾਨੂੰ ਜਾਨ ਵੀ ਦੇਣੀ ਪੈ ਜੇ। ਉਸ ਬਾਬੇ ਦਾ ਗੁੱਟ ਫੜੋ ਜਿਹੜਾ ਬਾਬਾ ਪੀਰਾਂ ਦੀ, ਸਰਕਾਰਾਂ ਦੀ ਬੇਅਦਬੀ ਕਰਦਾ ਹੈ। ਤੁਹਾਨੂੰ ਵੀ ਇਜਾਜ਼ਤ ਹੈ ਇਹ, ਹੱਥ ਬੰਨ੍ਹ ਕੇ, ਕਿਉਂਕਿ ਕੁਝ ਸਾਜੀਆਂ ਨੇ ਪ੍ਰਮੋਟ ਬਾਬੇ ਜਿਹੜੇ ਕੀਤੇ ਨੇ, ਸਾਜੀਆਂ ਨੇ ਭੱਠਾ ਬਿਠਾਇਆ ਜਿਹੜੇ ਬਾਬੇ ਅੱਜ ਕੱਲ੍ਹ ਦੇ ਪ੍ਰਮੋਟ ਕੀਤੇ ਨੇ।
ਕਿਹਨੂੰ ਪਤਾ ਸੀ ਬੁੱਢਾ ਪਰੌਂਠੇ ਮੰਗਦਾ।
ਹਾਂ, ਆ ਪਰੌਂਠੇ, ਕੋਈ ਕਿਤੇ ਭੱਜ ਗਿਆ, ਕੋਈ ਗੱਡੀ ਤੇ ਚੜ੍ਹ ਗਿਆ, ਕੋਈ ਕਿਵੇਂ ਹੋ ਗਿਆ। ਯਾਰ, ਸਰਕਾਰਾਂ ਦੇ ਆਪਾਂ ਜਸ ਪਾਠ ਕਰਦੇ ਹਾਂ, ਸਰਕਾਰਾਂ ਦੇ ਕੋਈ ਜਿਹੜੇ ਜਸ ਪਾਠ ਨੇ ਉਹਨਾਂ ਦੇ ਤਾਂ ਰਾਹ ਤੇ ਨਹੀਂ ਗਿਆ ਕੋਈ। ਗਾਣੇ ਬਣਾਤੇ ਅੱਜ ਕੱਲ੍ਹ, ਉਵੇਂ ਜੁਕਰੀ ਪੀਰਾਂ ਨੂੰ ਉਹ ਕਰਤਾ, ਸਰਕਾਰਾਂ ਨੂੰ ਟੈਗ ਹੀ ਐਡਾ ਵੱਡਾ ਲਾਤਾ। ਇਹੀ ਬੇਨਤੀ ਹੈ ਸਾਡੀ ਸਾਰੇ ਭਰਾਵਾਂ ਨੂੰ, ਜਿੰਨੇ ਬੀਬੀਆਂ ਭੈਣਾਂ ਬੈਠੀਆਂ ਨੇ, ਵੀ ਦਰਬਾਰ ਤੇ ਜਾਓ, ਆਪਦੀ ਸੇਵਾ ਕਰੋ, ਆਪਦੇ ਪਰਿਵਾਰ ਨੂੰ ਵੀ ਨਾਲ ਲੈ ਕੇ ਜਾਓ, ਕਿਸੇ ਨੂੰ ਧੋਖਾਧੜੀ 'ਚ ਨਾ ਰੱਖੋ। ਕੱਲ੍ਹ ਨੂੰ ਬਾਬੇ ਤੇ ਵੀ, ਸੇਵਾਦਾਰ ਤੇ ਵੀ ਉਂਗਲ ਖੜ੍ਹੀ ਹੋ ਜਾਂਦੀ ਹੈਗੀ ਤੇ ਉਸ ਬੀਬੀ ਭੈਣ ਤੇ ਵੀ ਉਂਗਲ ਖੜ੍ਹੀ ਹੋ ਜਾਂਦੀ ਹੈਗੀ। ਇਹੀ ਬੇਨਤੀ ਹੈ ਸਾਨੂੰ ਤੁਹਾਨੂੰ ਬਾਰ-ਬਾਰ ਵੀ ਆਪਦੀ ਹੱਕ ਸੱਚ ਦਾ ਨਾਅਰਾ ਲਾਓ ਜੀ। ਤੁਹਾਨੂੰ ਲੱਖ ਲੱਖ ਮੁਬਾਰਕਾਂ ਭੰਡਾਰੇ ਦੀਆਂ ਜੀ, ਤੁਹਾਡੇ ਸਾਰੇ ਪਰਿਵਾਰ ਨੂੰ। ਜੈ ਸਰਕਾਰਾਂ ਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।